ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਕਈ ਦਿਨਾਂ ਤੇ ਵਿੱਕੀ ਕਰ ਰਿਹਾ ਸੀਗਾ, ਕਹਿੰਦਾ ਵੀ ਕੋਈ ਗੱਡੀ ਦੇਖ ਲੈ ਕੋਈ ਹੋਰ ਛੋਟੀ। ਸਾਡੇ ਪ੍ਰਾਹੁਣੇ ਦੀ ਗੱਡੀ ਘਰਾਂ ਖੜੀ ਸੀ, ਉਹਨੇ ਤੇਲ ਖਾਧਾ ਬਹੁਤ ਘੱਟ, ਜਿਹਦੇ ਕਰਕੇ ਕਹਿੰਦਾ ਵੀ ਯਾਰ ਜੇ ਛੋਟੀ ਗੱਡੀ ਦੇਖ ਲਈਏ ਤਾਂ ਬਹੁਤ ਵਧੀਆ ਗੱਲ ਆ। ਤਾਂ ਅੱਜ ਮਨੀ ਮਾਜਰੇ ਪਹੁੰਚੇ ਆ ਜੀ, ਐਤਵਾਰ ਹੈਗਾ। ਨਾਲ ਮੇਰੇ ਮਿੱਤਰ ਪਿਆਰਾ ਹੈਗਾ ਜੀ ਰੋਡਾ ਬਾਈ, ਜਿਹੜਾ ਆਪਣਾ ਸਾਡੀ ਜ਼ਮੀਨ ਜਿਹਦੇ ਕੋਲ ਸਾਂਝੀ ਆ ਉੱਥੇ ਮੰਡ ਵਾਲੀ। ਇੱਕ ਅਸੀਂ ਠੇਕਾ ਦੇਣਾ ਸੀਗਾ ਜ਼ਮੀਨ ਵਾਲਿਆਂ ਦਾ, ਜੈਸਮੀਨ ਦੇ ਵਿਆਹ ਕਰਕੇ ਉਹਨਾਂ ਦਾ ਠੇਕਾ ਰੁਕਿਆ ਹੋਇਆ ਸੀਗਾ ਤੇ ਉਹਨਾਂ ਦਾ ਠੇਕਾ ਦੇ ਕੇ ਆਏ। ਤੇ ਦੂਸਰਾ ਹੁਣ ਆਪਣਾ ਇੱਥੇ ਹੁਣ ਗੱਡੀ ਵਗੈਰਾ ਦੇਖਾਂਗੇ, ਕਿਆ ਰੇਟ ਭਾਅ ਹੈਗਾ ਇੱਥੇ ਗੱਡੀਆਂ ਦਾ। ਕੁਛ ਜਿਹੜੀਆਂ ਸਾਨੂੰ ਪਸੰਦ ਆਈਆਂ ਤਾਂ ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ। ਛੋਟੀ ਗੱਡੀ ਲੈਣ ਦੀ ਸਲਾਹ ਹੈਗੀ ਹੈ ਤੇ ਇੱਕ ਮਨ ਕਰਦਾ ਹੈ ਵੀ ਕਿਸ਼ਤਾਂ ਪਰ ਨਵੀਆਂ ਚੱਕ ਲਈਏ, ਇੱਕ ਮਨ ਕਰਦਾ ਵੀ ਚਲੋ ਕੋਈ ਸੈਕਿੰਡ ਹੈਂਡ ਲੈ ਲਈਏ। ਤੇ ਮੇਰਾ ਵੀਰ ਹੈਗਾ ਜਿਹੜਾ ਰੋਡਾ ਬਾਈ, ਉਹ ਕਹਿੰਦਾ ਵੀ ਸੈਕਿੰਡ ਹੈਂਡ ਲੈ ਤਾਂ ਫਾਇਦਾ ਰਹੂਗਾ। ਤਾਂ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਕੁਛ ਗੱਡੀਆਂ ਆਪਾਂ, ਹਨਾ। ਲਓ ਜੀ, ਪਹੁੰਚ ਗਏ ਗੱਡੀਆਂ ਦੇ ਖਜ਼ਾਨੇ ਦੇ ਕੋਲ ਆਪਾਂ। ਇੱਕ ਤੋਂ ਇੱਕ ਗੱਡੀ ਖੜੀ ਹੈ, ਜਿਵੇਂ 2014 ਮਾਡਲ, ਪ੍ਰਾਈਸ 2.5 ਲੱਖ, ਡੀਜ਼ਲ ਗੱਡੀ। ਜੇ ਦਿਖਾਈਏ ਤੁਹਾਨੂੰ ਹੁਣ ਕੁਛ ਨਾ ਕੁਛ। ਮੇਰਾ ਦੋਸਤ ਵੀ ਲੈ ਕੇ ਚਲੇ ਗਿਆ ਗੱਡੀ ਇੱਕ। ਉਹਨੂੰ ਮੈਂ ਕਹਿੰਦਾ ਰਿਹਾ, ਮੈਂ ਵੇਟ ਕਰ ਲੈ, ਵੇਟ ਕਰ ਲੈ। ਉਹਨੇ ਕਿਸੇ ਮਤਲਬ ਏਜੰਸੀ ਚੋਂ ਕੱਟੀ ਹੋਈ ਗੱਡੀ ਚੱਕ ਲਈ। ਇੱਧਰ ਖੜੀ ਹੈ ਇਨੋਵਾ, ਚੰਡੀਗੜ੍ਹ ਨੰਬਰ। ਉਰੇ ਹਰ ਬਜਟ ਦੀ ਗੱਡੀ ਮਿਲ ਜਾਂਦੀ ਹੈ, ਗੱਲ ਬਾਈ ਇਹ ਹੈ। 13 ਮਾਡਲ, 1 ਲੱਖ ਚੱਲੀ ਹੋਈ ਹੈ, 1,18,000 ਚੱਲੀ ਹੋਈ ਹੈ। ਕਿੰਨੀ ਕਹੇ, ਕਿੰਨੀ ਡਿਮਾਂਡ ਕਰੀ ਵੀ? 5 65?
5 65।
5 65 ਇਨੋਵਾ ਦਾ।
ਤੇਰੇ ਵਾਲੀ ਨਾਲ ਦੀ ਹੈ।
ਹਾਂ। ਮੇਰੇ ਵਾਲੀ ਬਾਈ ਦੋ ਚੱਲੀ ਵੀ ਆ। ਮਾਰੀ ਐਂਟਰੀ ਕਿਧਰ ਹੋਰ ਪਾਸੇ ਨੂੰ। ਕੱਢ, ਕੱਢ, ਕੱਢ ਹੋ ਗਾਹਾਂ, ਫਿਰ ਦੇਖ ਮਾੜਾ ਜਿਹਾ ਗੱਡੀ ਦਾ ਜਿਹੜਾ ਹਿਸਾਬ ਕਿਤਾਬ ਜਾਂ ਕੋਈ। ਆਹ ਹੈਗੀ ਆ ਸਵਿਫਟ ਖੜੀ ਹੈ ਨਾ, 4 10, ਫਸਟ ਓਨਰ ਹੈ, 14 ਮਾਡਲ ਹੈ। ਪੈਸੇ ਤਾਂ ਦੇਖ ਲੈ ਕਿਹੜੇ ਹਿਸਾਬ ਨਾਲ ਲਿਖੇ ਵੇ ਆ। ਹਾਂ, ਆਈ 20 ਖੜੀ ਇੱਧਰ ਹੈ ਨਾ। ਹੈਂ? ਪਰਸਨਲ? ਨਾ, ਨਾ। ਹੋ ਸਕਦਾ, ਹੋ ਸਕਦੀ ਗੱਲ, ਤੇਰੀ ਗੱਲ ਠੀਕ ਹੈ। ਆ ਵੀ ਦੇਖਤਾ ਇਨੋਵਾ ਨਵੀਂ ਆਈ ਵੀ ਯਾਰ ਆਹ। ਇਹਦਾ ਦੇਖਤਾ ਕਿਆ ਪ੍ਰਾਈਸ ਹੈ ਯਾਰ।
ਕਿੰਨਾ? 19? 19 ਮਾਡਲ ਆ, 19 ਲੱਖ ਦੀ ਉਹ ਆ। 19 ਲੱਖ ਹੈ।
ਮੈਂ ਤਾਂ ਪੜ੍ਹਿਆ ਹੀ ਨਹੀਂ।
19 ਲੱਖ ਹੈ। ਇੱਕ ਵਾਰ ਤਾਂ ਤੂੰ ਦੇਖਣ ਚਲੇ ਗਿਆ ਤਾਂ ਵੀ ਸੁਥਰੀ ਜੀ ਲੱਗਦੀ ਹੈ। ਬਜਟ ਹਿੱਲਦਾ ਨਾ।
ਇਹ ਮਹਿੰਗੀਆਂ ਇਹਦਾ
895।
ਇਹ ਕਿਹੜੀ ਹੈ?
ਦੇਖ ਪਿੱਛੇ ਲਿਖੀ ਵੀ ਹੋਣੀ ਯਾਰ ਇਹ।
ਮੈਨੂੰ ਤਾਂ ਪੜ੍ਹਨਾ ਨਹੀਂ ਆਉਂਦਾ।
ਅੱਛਾ, ਤੈਨੂੰ ਪੜ੍ਹਨਾ ਹੀ ਨਹੀਂ ਆਉਂਦਾ, ਮੈਂ ਦੇਖਦਾ। ਚੱਲ ਲੈ, ਵੈਸੇ ਊਂ ਵੀ ਖੋਲੀਆਂ ਵੀ ਆ, ਸੀਟਾਂ ਸੂਟਾਂ ਜਿਹੀਆਂ ਖੋਲੀਆਂ ਹੋਈਆਂ।
ਮੈਂ ਬੋਰਡ ਹੀ ਦੇਖ। ਤੇਰਾ ਕੁਝ ਵੀ ਨਹੀਂ ਪਤਾ ਲੱਗਿਆ ਕਿਹੜੀ।
ਕਰੇਟਾ।
ਰੇਟਾ।
ਗੱਡੀ ਮਾੜੀ ਨਹੀਂ ਹੈਗੀ ਕਰੇਟਾ ਵੀ।
ਪੈਟਰੋਲ ਆ ਇਹ।
ਚੱਲ ਪੈਟਰੋਲ ਡੀਜ਼ਲ ਨੂੰ ਨਾ ਦੇਖ, ਉਨੀ ਕੁ ਚੀਜ਼ ਉਹ ਵੀ।
ਨਹੀਂ ਆਪਾਂ
ਹਾਂ, ਹੋਂਡਾ ਸਿਟੀ ਖੜੀ ਇੱਧਰ। ਇਹ ਵੀ ਕਰੇਟਾ ਹੀ ਹੈ, 16 ਮਾਡਲ, ਪੈਟਰੋਲ, 725।
ਪੈਟਰੋਲ ਦੀ ਹੈ ਵੀਰ ਜੀ, ਵਧੀਆ ਗੱਡੀ ਹੈ ਜੀ।
ਪੈਟਰੋਲ 'ਚ ਆ। ਇਨੋਵਾ, ਸਕਾਰਪੀਓ ਵੀ ਖੜੀ ਹੈ ਪਿੱਛੇ, ਥਾਰ ਵੀ ਆ ਗਈ।
ਮੈਂ
ਇਹ ਵੀ ਗੱਡੀ ਮਾੜੀ ਨਹੀਂ ਹੈਗੀ, ਪ੍ਰਾਈਸ ਬਹੁਤ ਹੈ ਯਾਰ।
9 65।
965। ਫਿਰ ਇਹਦੇ ਨਾਲ ਤੇ ਨਵੀਂ ਨਾ ਲੈ ਲਈਏ ਯਾਰ ਆਪਾਂ, ਜਿਹੜੀ ਦੂਸਰੀ ਹੁੰਦੀ ਹੈ ਆਪਣੀ, ਕਿ ਮੈਂ ਉਹ ਇੰਨੇ ਕੁ ਦੀ ਉਹ ਪੈਣੀ ਆ 10 ਦਸ ਦੇ ਕਰੀਬ, ਜਿਹੜੀ ਸਵਿਫਟ ਹੈ ਜਿਹੜੀ ਨਾਲੇ CNG ਦੂਸਰੀ।
ਨਵੀਂ ਆਈ ਆਰਟੀਕਾ।
ਆਰਟੀਕਾ ਦਾ ਉੱਪਰ ਚਲੇ ਗਿਆ ਰੇਟ ਹੁਣ। ਆਰਟੀਕਾ ਦਾ ਰੇਟ ਪੁੱਛ ਯਾਰ, ਉਹਦੀ ਐਵਰੇਜ ਬਹੁਤ ਸੌਰੀ ਦੀ।
ਆਰਟੀਕਾ ਇੱਥੇ ਖੜੀ ਵੀ ਉਹਦੀ ਵੀ ਤਾਂ ਨਹੀਂ
ਕਿਤੇ ਆਰਟੀਕਾ ਖੜੀ ਹੈ ਜੇ? ਦਿਖੀ ਨਹੀਂ ਹੈਗੀ।
ਦੇਖ ਲੈ।
ਇੱਥੇ ਜੇ ਖੜੀ ਤੀ ਯਾਰ, ਆਪਾਂ ਇੱਥੇ ਜਿਹਨੂੰ ਕ੍ਰਾਸ ਕੀਤਾ।
ਹਾਂ, ਉਹ
ਹਾਂ ਵੀ 4.5 ਲੱਖ ਦੀ,
ਨੌ
12 ਮਾਡਲ।
ਆ ਸੋਮੋ।
ਆ ਸੁਮੋ ਟਾਈਪ ਚ ਆ ਗਈ ਉਹੀ। 560 ਇਹ ਵੀ ਘੱਟ ਨਹੀਂ ਨਾ, ਉਹ TUV, ਇਹ TUV ਦੇ ਵਿੱਚ ਆ ਜਾਂਦੀ ਆ। 345। ਆ ਗਈ ਸਕੋਡਾ, 14 ਮਾਡਲ, 390। ਯਾਰ ਰੇਟ ਹੀ ਬਹੁਤ ਹਾਈ ਲਾਏ ਵੇ ਯਾਰ ਬਾਈ ਯਾਰ, ਹਨਾ?
ਹਾਈ ਲਾਇਆ। ਰੇਟ ਤਾਂ ਘਟੇ ਹੋਏ ਆ ਉਹਨਾਂ ਨੇ।
ਹਾਂ, ਰੇਟ ਹਾਂ ਪਤਾ ਨਹੀਂ, ਤਾਂ ਹੀ ਤਾਂ ਲੋਕ ਚਲੋ ਇੱਥੇ ਆ ਕੇ ਬਸ ਉਹੀ ਗੱਲ ਹੋ ਗਈ ਵੀ ਰੇਟ ਭਾਅ ਪਤਾ ਕਰ ਜੋ, ਪਿੰਡਾਂ 'ਚ ਤਾਂ ਸਸਤੀ ਮਿਲ ਜਾਣੀ ਕਿਤੇ ਕੋਲ ਤੇ। 525, 2011 ਮਾਡਲ, 575, ਫਸਟ ਓਨਰ, 395।
ਵਿੱਕੀ, ਪ੍ਰਾਹੁਣੇ ਦੀ ਗੱਡੀ ਆ ਗਈ ਸਾਡੇ ਦੀ। ਸਾਡੇ ਕੋਲ ਰਹੀ ਤਕਰੀਬਨ ਉਹ 5-6 ਦਿਨ।
ਇਹ
ਕਹਿੰਦਾ ਤੇਲ ਨਹੀਂ ਮੁੱਕਦਾ ਬਾਈ, ਕਹਿੰਦੇ ਇਹਦੇ ਵਿੱਚ ਤੇ
ਕਿਹੜੀ ਦੀ?
ਸਵਿਫਟ ਦੀ।
ਆ ਉਹ ਤਾਂ ਖਾਂਦੀ ਨਹੀਂ ਸਾਲੀ।
ਹਾਂ, ਉਹੀ ਗੱਲ ਆ। ਹੁਣ ਇਨੋਵਾ ਨੂੰ ਦੇਖ ਕੇ ਉਹਦੇ ਮੂਹਰੇ ਅੱਧ ਦਾ ਵੀ ਥੱਲੇ ਹੀ ਹੈ ਕੰਮ।
ਉਹ 25 ਦੀ ਐਵਰੇਜ ਆ ਸਵਿਫਟ ਦੀ, 22 20 25।
ਹਾਂ, ਉਹ ਵੀ ਗੱਲ। ਹਾਂ, 20 ਮਾਡਲ, ਇੰਸ਼ੋਰੈਂਸ ਫੁੱਲ, 885, ਫਸਟ ਓਨਰ, ਆਲ ਓਰੀਜਨਲ, ਕੇਵਲ 22,000 ਕਿਲੋਮੀਟਰ ਕਹਿੰਦੇ ਚੱਲੀ ਹੋਈ ਆ ਕੀਆ।
ਕੀ ਵਾਲੀ? ਰੇਟ 850।
885।
ਇਹਦਾ ਸਪੇਅਰ ਪਾਰਟ ਨਹੀਂ ਇਹਨੇ ਮਿਲਦਾ ਹੋਈ।
ਇਹ ਨਹੀਂ ਕਹਿ ਸਕਦਾ ਮੈਂ ਕੁਛ ਵੀ।
ਮੈਨੂੰ ਪਤਾ ਲੱਗਿਆ ਬੰਦਿਆਂ ਕੋਲੋਂ ਮੈਂ ਕੀ
ਆ ਲੈ, ਅੱਛਾ ਵੀ ਸਪੇਅਰ ਪਾਰਟ ਦੀ ਦਿੱਕਤ ਆਉਂਦੀ ਕਿਤੇ ਕਿਤੇ।
ਹੂੰ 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 ਕੰਪਨੀ ਦੇ।
ਅੱਛਾ, ਆਪਾਂ ਇੱਕ ਚੀਜ਼ ਦੇਖੀ ਤਾਂ ਹਲ ਨੰਬਰ ਆਪਾਂ ਨੂੰ ਹਰਿਆਣਾ ਹੀ ਚੱਲ ਰਿਹਾ ਜਾਂ ਚੰਡੀਗੜ੍ਹ ਹੈ,
ਹੂੰ। ਉਹ ਪਾਲੀ ਲਾਈਨ ਚ ਆਊਗਾ।
ਇੱਧਰ ਵੀ ਉਹੀ ਆ। ਦੇਖੋ, ਅੱਜ ਤੁਹਾਨੂੰ ਬਾਜ਼ਾਰ ਘੁੰਮ ਕੇ ਆਪਾਂ ਪੂਰਾ ਦਿਖਾ ਦੇਣਾ ਵੀ ਇੰਨੀਆਂ ਗੱਡੀਆਂ ਖੜੀਆਂ ਹੁੰਦੀਆਂ। ਜ਼ਰੂਰ ਆਓ, ਜ਼ਰੂਰ ਆ ਕੇ ਇੱਥੇ ਵਿਜ਼ਿਟ ਕਰੋ, ਪਤਾ ਲੱਗ ਜਾਂਦਾ ਚੀਜ਼ ਦਾ, ਕੋਈ ਰੇਟ ਭਾਅ ਦਾ ਪਤਾ ਲੱਗ ਜਾਂਦਾ ਆਪਾਂ ਨੂੰ, ਫਿਰ ਕਿਤੇ ਤੋਂ ਵੀ ਬੰਦਾ ਖਰੀਦ ਫਰੋਖਤ ਕਰ ਸਕਦਾ ਕਿਸੇ ਨਾਲ ਵੀ। ਆਹ ਆ ਗਿਆ 65 ਪੰਜਾਬ ਦਾ ਨੰਬਰ। ਗੱਡੀ ਆ ਵੀ ਮਾੜੀ ਨਹੀਂ ਹੈਗੀ ਬਾਈ।
ਬਰੀਜਾ ਦੀ ਐਵਰੇਜ ਨਹੀਂ, ਕਿਹੜੀ ਬਰੀਜਾ ਹੀ ਆ?
XUV ਇਹ 3 ਤੇ ਇਹ MLA ਸਾਹਿਬ ਕੋ ਹੋਇਆ ਕਰਦੀ ਸੀ ਆਪਣੇ ਵਾਲਿਆਂ ਕੋਲ।
XUV, ਹਾਂ। ਐਵਰੇਜ ਨਹੀਂ ਹੈਗੀ। ਝੋਟੇ ਆ ਝੋਟੇ,
ਛੋਟੇ ਗੱਡੀਆਂ। ਹਾਂ, ਚੰਡੀਗੜ੍ਹ ਆ ਗਿਆ, ਹਰਿਆਣਾ ਨੰਬਰ ਆ ਗਿਆ।
ਛੋਟੇ ਗੱਡੇ ਝੋਟੇ।
ਗੱਡੀ ਤਾਂ ਆ ਵੀ ਠੀਕ ਹੈ ਜਿਹੜੀ ਆ ਖੜੀ ਆ ਦੇ।
ਇਹ ਕਿਹੜੀ ਹੈ?
ਆਹ 19 ਮਾਡਲ ਆ ਇਹ। ਇਹਦੀ ਗੱਲ ਕਰਦਾ ਮੈਂ ਇੱਧਰ। ਆਹ ਦੋਨੇ ਇੱਕੋ, ਹਾਂ ਇੱਕ ਦੋਨੇ ਇੱਕੋ ਆ ਇਹ। ਇਹ ਜਾਣੀ ਹਿਮਾਚਲ ਨੰਬਰ ਹੈ, 590 ਹੈ, 45,000 ਕਿਲੋਮੀਟਰ ਚੱਲੀ ਵੀ ਹੈ ਕਹਿੰਦੇ ਇਹ। 590, ਹਾਂ ਹਾਂ ਹੈ ਪੈਟਰੋਲ ਹੈ, ਹਾਂ।
ਹਾਂਜੀ ਸਰ। ਪੈਟਰੋਲ ਹੀ ਹੋਣੀ ਗੱਡੀ।
ਪੈਟਰੋਲ ਆ ਜੀ, 45,000 ਜੈਨੂਅਨ ਚੱਲੀ ਹੋਈ ਹੈ ਜੀ। 19 ਮਾਡਲ ਆ, ਕੰਪਨੀ ਰਿਕਾਰਡ ਆ ਜੀ, 45,000 ਚੱਲੀ ਹੋਈ।
ਕੰਪਨੀ ਰਿਕਾਰਡ ਹੋਊਗਾ ਨਾ? ਜੀ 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 ਜੀ, ਠੀਕ ਹੈ।
ਟਾਇਰ ਲਾਏ ਨਵੇਂ ਆ ਜੀ।
ਦੇਖਦੇ ਹਾਂ
ਹਾਂਜੀ,
ਫਿਰ ਉੱਥੇ ਦੀ NOC ਵਗੈਰਾ ਅਲਮ ਗੱਲਮ ਜੋ ਸਭ ਕੁਝ ਮਿਲੋ ਹਨਾ।
ਸਭ ਕੁਛ ਮਿਲ ਜੂਗਾ ਜੀ, ਸਭ ਕੁਛ ਮਿਲੇਗਾ।
ਨਾਲਾਗੜ੍ਹ ਦਾ ਹੀ ਨੰਬਰ ਹੈ।
ਹਾਂਜੀ।
ਠੀਕ ਹੈ ਦੇਖ। ਬੈਠੋ ਵੀਰੇ ਬੈਠੋ।
ਚਾਹ ਪੀ ਲਈ ਕਿੰਨੀ?
ਇੱਥੇ ਜੇ ਖੜੀ ਦੀ ਤੇਰੀ ਆਰਟੀਗਾ ਯਾਰ, ਪਰ ਇੱਥੇ ਕਿੱਥੇ? ਆਰਟੀਗਾ ਤਾਂ ਤੂੰ ਪਿੱਛੇ ਛੱਡਿਆ ਕਿਤੇ।
ਪਿੱਛੇ ਰਹਿ ਗਈ ਉਹ ਤੋਂ ਬਾਅਦ ਆਈ ਹੋਣੀ ਕੋਈ ਅੱਗੇ।
ਆਪਾਂ ਤਾਂ ਕ੍ਰਾਸ ਕਰਿਆ ਸਾਰਾ ਕੁਛ। ਅੱਛਾ, ਇੱਕ ਗੱਲ ਹੈਗੀ ਆ, ਆਪਾਂ ਤਾਂ ਨਹੀਂ ਲਿਪਾ ਪੋਚੀ ਹੁੰਦੀ ਘਰ ਦੇ ਵਿੱਚ ਗੱਡੀ ਦੀ, ਹੈਂ, ਜਿੰਨੀ ਇਹ ਲੀਪਾ ਪੋਚੀ ਕਰਕੇ ਖੜਾ ਹੁੰਦੇ ਗੱਡੀ ਨੂੰ।
ਹੂੰ ਹੂੰ ਠੀਕ ਆ, ਪੂਰੀ ਕਰੀ ਹੋਈ ਆ।
ਆਹ ਦੇਖੀ ਕਿੰਨੇ ਦੀ ਆ, 13 ਮਾਡਲ, 2.10 ਹੈ, 47,000 ਕੱਲੀ ਵੀ ਕਹਿੰਦੇ। ਹਾਂ, ਬਲੈਨੋ, ਉਹ ਵੀ ਬਲੈਨੋ ਹੀ ਸੀ
ਹਾਂ, ਉਹ ਵੀ ਬਲੈਨੋ
ਜਿਹੜੀ ਹੁਣ ਆਪਾਂ ਦੇਖ ਕੇ ਆਏ ਆ। ਇਹ ਪਰਸਨਲ ਹੋ ਸਕਦੀ ਆ।
ਉਹ ਗੱਡੀ ਆ ਕਿੰਨੇ ਦੀ ਲਿਖੀ ਹੋਈ?
ਆਹ ਥਾਰ ਫੁੱਲ ਇੰਸ਼ੋਰੈਂਸ, 23 ਮਾਡਲ ਆ, ਪੇਮੈਂਟ ਨਹੀਂ ਸ਼ੋ ਕਰੀ ਵੀ ਉਹਨਾਂ ਨੇ ਉੱਪਰ।
ਹਾਂ, ਉਹ ਥੱਲੇ ਕਿਆ ਲਿਖਿਆ? 13
13,000 ਕਿਲੋਮੀਟਰ ਚੱਲੀ ਹੋਈ ਕਹਿੰਦੇ।
ਚੜਾ ਗਿਆ ਪਹਿਲਾਂ ਹੀ ਬੰਦਾ ਹੈ।
ਬਸ
ਫੋਟੋ ਕੱਢਤੀ ਇਹਨੇ
ਕੋਈ ਗੱਲ ਹੁੰਦੀ ਆ, ਮਜਬੂਰੀਆਂ ਵੀ ਹੁੰਦੀਆਂ, ਜਾਂ ਹੋਰ ਚੀਜ਼ ਪਸੰਦ ਆ ਗਈ ਹੋਊਗੀ ਬੰਦੇ ਨੂੰ, 20 ਗੱਲਾਂ ਹੁੰਦੀਆਂ।
ਮੈਂ ਤਾਂ ਹੀ ਕਿਹਾ
ਹਾਂ,
ਧੂੰਆਂ ਕੱਢ ਗਿਆ ਕਰਤਾ ਖੜਾ।
ਨਾ ਦੇਖ ਤਾਂ ਫੋਰਡ। ਅੱਛਾ, ਤੂੰ ਕਹਿੰਦਾ ਨਾ ਫੋਰਚੂਨਰਾਂ ਸਸਤੀਆਂ ਮਿਲਦੀਆਂ, ਇਹ ਤਾਂ ਫੋਰਚੂਨਰ ਨੇੜੇ ਨਾ ਤੇੜੇ ਖੜੀ ਕੋਈ।
ਉਹਦੇ ਵੀ ਉਹ ਸਾਰੇ ਬਈ ਵੀਡੀਓ ਇੱਥੇ ਤਾਂ ਹੈ ਹੀ ਨਹੀਂ, ਉਹ ਤਾਂ ਦਿੱਲੀ ਕੀ ਨਹੀਂ ਆ।
ਅੱਛਾ, ਦਿੱਲੀ ਜਾਣਾ ਪੈਣਾ ਫੋਰਚੂਨਰ ਲੈਣ ਵਾਸਤੇ ਹੁਣ।
ਹਾਂ,
ਚੱਲ ਫਿਰ ਹੁਣ ਚੜ੍ਹਦੇ ਆ ਜਹਾਜ਼, ਹੋਰ ਕਿਆ ਕਰਨਾ ਫਿਰ, ਹੈਂ।
ਕਿੰਨੀ ਵਾਰ।
ਅੱਛਾ, ਮੇਰੀ ਗੱਲ ਸੁਣ, ਜੇ ਆਹ ਵੈਗਨਆਰ ਵੀ ਮਿਲਦੀ ਹੈ ਨਾ, ਉੱਚਾ ਮਾਡਲ ਥੋੜ੍ਹਾ ਜਿਹਾ, ਕਿਤੇ ਨੋਟ ਰੱਖੀ, CNG ਵਾਲੀ। ਪਤਾ ਨਹੀਂ ਪਹਿਲੀ ਘੜੀ 'ਤੇ ਕਿਉਂ ਮੈਨੂੰ ਵੈਗਨਆਰ ਚੜ੍ਹੀ ਵੀ ਮੇਰੇ ਮਨ ਦੇ ਉੱਪਰ।
ਹਾਂ, ਦੇਖ ਰਿਹਾ ਹਲੇ ਘੁੰਮ ਕੇ ਸਾਰੀਆਂ।
ਪਹਿਲਾਂ ਇੱਕ ਵਾਰ ਸਾਨੂੰ ਮਾਰਿਆ ਹੁਣ ਦੋ ਕਿਹੜਾ 1275 ਹੈ, ਫੁੱਲ ਇੰਸ਼ੋਰੈਂਸ, 22 ਮਾਡਲ, ਫਸਟ ਓਨਰ, ਕੇਵਲ 46,000 ਚੱਲੀ ਹੋਈ ਹੈ। ਇਹ ਤਾਂ ਯਾਰ ਉਹਨੇ ਅੱਗੇ ਪਿੱਛੇ ਕਰੀ ਵੀ ਲੱਗਦੀ ਮੈਨੂੰ।
ਉਹ ਇਹਦਾ ਸਭ ਲਿਖਿਆ।
ਹਾਂ
ਆਹ ਦੇ ਬਲੈਰੋ।
ਹਾਂ, ਬਲੈਰੋ ਵੀ ਠੀਕ ਆ। ਇਹਦਾ ਕਿਆ ਰੱਖਿਆ ਬਲੈਰੋ ਦਾ ਕਿਆ ਰੱਖਿਆ? ਪਰ ਹੁਣ ਬੜੀ ਗੱਡੀ ਤਾਂ ਮੇਰੇ ਕੋਲ ਹੈਗੀ, ਤੂੰ ਦੇਖ ਸਕਦਾ ਬਾਈ।
ਪਰ ਇਹਦੀ ਸਾਲੀ ਦੀ ਐਵਰੇਜ ਨਹੀਂ ਹੈਗੀ।
ਆਹ ਹਾਈਬ੍ਰਿਡ ਹੈ ਨੈਕਸਾ ਦੀ ਹੈ, ਟਾਇਰ ਟੱਪਾ ਥੱਲੇ ਲੱਗਿਆ ਵਾ। ਗ੍ਰੈਂਡ ਵਿਟੇਰਾ।
ਟੌਪ ਤੱਕ ਹੋ ਗਈ।
15 ਮਾਡਲ, 445 ਸਵਿਫਟ। 17 ਮਾਡਲ। ਸ਼ਾਬਾਸ਼।
ਇੱਧਰ ਹੁਣ ਪਰਸਨਲ ਆ ਗਈ। 2016, 795, XUV 2016। ਲਓ ਜੀ, ਆਪਾਂ ਥੋੜ੍ਹੇ, ਹਾਂ, ਹੁਣ ਇੱਧਰ ਆ ਗਏ। ਲਓ, 16 ਮਾਡਲ, ZID auto, XUV। ਮੇਰਾ ਬੰਦਾ, ਹਾਂ, ਆ ਜਾ ਵਿੱਚ ਨੂੰ ਆ ਜਾਓ। 2016 ਮਾਡਲ ਆ ਖੜੀ ਹੈ ਹੁੰਡਾਈ ਵਾਲਿਆਂ ਦੀ, 14 ਮਾਡਲ, ਆਟੋ ਵਿੱਚ ਹੈ, 890। XUV
ਅੱਛਾ, ਉਹ ਟਾਰੀ ਵਾਲੀ ਦਿਖਾ ਦੂੰਗਾ।
2015 ਮਾਡਲ, 90,000 ਕਿਲੋਮੀਟਰ ਚੱਲੀ ਹੋਈ ਹੈ, 790 ਦੀ। 18 ਮਾਡਲ, 465 ਦੀ ਟਾਟਾ ਦੀ। ਬਲੈਰੋ 15 ਮਾਡਲ, ਫੁੱਲ ਇੰਸ਼ੋਰੈਂਸ, 1535 ਕਿ 535? 525, ਸੌਰੀ, ਹਾਂ, 525 ਆ, 525 ਆ, 15 ਮਾਡਲ ਗੱਡੀ।
ਇਹ ਉਹ 19 ਮਾਡਲ ਰੱਖੇ।
ਕਿੰਨੀ?
ਉਹ ਪਿੱਛੇ ਬਲੈਰੋ।
ਹਾਂ, ਇਹ ਵੀ ਬਲੈਕ, ਕਾਲੀ ਘੋੜੀ ਆ, ਕਾਲੀ ਘੋੜੀ ਆ। ਆ ਗਈ ਜੀ ਅੱਗੇ, 20 ਮਾਡਲ ਆ ਇਹ, 330 ਦੀ, ਹਲਕੀ ਗੱਡੀ। ਬਲੈਨੋ 18, 590, 18 ਮਾਡਲ, 590।
ਸਰ ਵੀ ਦੇਖ ਲਓ।
21, 725, ਕਰੇਟਾ। ਇੱਧਰ ਵੀ ਬਹੁਤ ਕੁਛ ਬਾਈ ਖੜਾ ਹੈ। ਹੁਣ ਕਿ ਮੈਂ ਤਾਂ ਹੁਣ ਕਨਫਿਊਜ਼ ਹੋ ਗਿਆ, ਕਨਫਿਊਜ਼ ਕਹਿੰਦੇ ਹੁੰਦੇ ਜਿਹਨੂੰ। ਹਾਲ ਤੂੰ ਨਾ ਤੈਨੂੰ ਆਰਟੀਗਾ ਦਿਖੀ ਬਾਈ, ਆਪਾਂ ਨੂੰ ਚਾਹੀਦੀ ਜਿਹੜੀ, ਮੰਨ ਲਾ ਵੀ ਤੂੰ ਆਰਟੀਗਾ ਦੇਖਦਾ, ਮੈਂ ਦੇਖਦਾ ਵੈਗਨਆਰ ਜੇ ਉੱਚਾ ਮਾਡਲ ਹੋਵੇ।
ਹੋ ਗਿਆ। ਇਹਦਾ ਰੇਟ ਕਿੰਨਾ ਲਿਖਿਆ?
ਇਹਦਾ
16, 16।
1678 ਆ। ਚੱਲੀ ਹੋਈ, ਇਹ ਚੱਲੀ ਹੋਈ ਸ਼ੋਅ ਕਰੀ ਵੀ ਇਹਨਾਂ ਨੇ, ਚੱਲੀ ਹੋਈ ਸ਼ੋਅ ਨਹੀਂ ਕੀਤੀ ਵੀ। 17 ਮਾਡਲ ਆ ਇਹ, ਆਟੋ ਹੈ ਨਾਲੇ, ਆਟੋ ਚ ਆਉਂਦੀ ਹੈ। ਵਾਹ ਜੀ ਵਾਹ।
ਦੇਖਦੀ ਤਾਂ ਹੈ।
ਆਹ ਜਿਹੜੀ ਖੜੀ ਆ, ਇੱਕ ਖੜੀ ਨੀਵੀਂ ਜੀ।
ਕਿਹੜੀ ਆਹ ਜਿਹੜੀ?
ਉਹ ਕਰ ਲਈ।
ਆਹ ਹੈ ਵੀ ਆਟੇ ਉਹ ਆਇਆ ਦੂਈ ਮੋਬਿਲੀਓ, ਪਤਾ ਨਹੀਂ ਕਿਆ ਮੋਬਿਲੀਓ 7, ਇਹ ਵੀ 7 ਸੀਟਰ ਹੈ ਇਹ।
ਹੂੰ। ਉਹ ਨਵੇਂ ਵੀ ਖੜੀ ਆ।
ਮੋਬਿਲੀਓ ਕੋ ਸਕਣਾ ਹੋਊਗਾ, ਪਿੱਛੇ ਪੜਨਾ ਪੈਣਾ ਇਹ।
2014 ਮਾਡਲ ਹੈ ਭਾਜੀ।
14 ਮਾਡਲ ਹੈ ਨਾ। ਮੋਬਿਲੀਓ ਕਿਆ ਨਾ ਇਹਦਾ ਨਾ?
ਹਾਂਜੀ, ਮੋਬੀਲੀਓ ਜੀ 7।
ਮੋਬਿਲੀਓ ਹੈ, ਹਾਂ
ਡੀਜ਼ਲ ਆ ਇਹ?
ਹਾਂਜੀ, ਮੋਬੀਲੀਓ ਹੈ।
ਡੀਜ਼ਲ ਹੈ?
ਡੀਜ਼ਲ, ਹਾਂ।
ਡੀਜ਼ਲ ਭਾਜੀ, ਡੀਜ਼ਲ।
ਇਹ ਕਹਿੰਦਾ 87,000 ਚੱਲੀ ਹੋਈ ਆ।
87,000 ਚੱਲੀ ਹੈ ਭਾਜੀ, ਫਸਟ ਓਨਰ ਹੈ ਜੀ।
ਫਸਟ ਓਨਰ ਆ।
ਹਾਂਜੀ ਹਾਂ, ਵਧੀਆ ਗੱਡੀ ਹੈ ਭਾਜੀ, ਚਾਲ ਚਲਾਵੇ ਚ ਬਹੁਤ ਸੁਥਰੀ ਹੈ, ਕੋਈ ਖਟਪਟ ਨਹੀਂ, ਐਵਰੇਜ ਬਹੁਤ ਜ਼ਿਆਦਾ।
ਹੋਂਡਾ ਮੋਬਿਲੀਓ।
ਸਭ ਤੋਂ ਔਖੀ ਨੌਕਰੀ ਹੈ ਉਹਨਾਂ ਦੀ।
ਠੀਕ ਹੈ, ਗੱਡੀ ਮਾੜੀ ਨਹੀਂ ਹੈਗੀ ਫਿਰ ਵੀ।
ਨੀਵੀਂ ਬਹੁਤ ਆ।
ਹੈਂ, ਮੈਂ ਪਹਿਲਾਂ ਇਹਦੇ ਨਾਲ ਦੀ ਚੱਕਣ ਲੱਗਿਆ ਤਾ ਤੇ ਮੋਬਿਲੀਓ, ਹਾਂ, ਮੇਰਾ ਸੌਦਾ ਨਹੀਂ ਬਣਿਆ ਉਹਦੇ ਨਾਲ।
ਉਹ ਨੀਵੀਂ ਬਹੁਤ ਆ।
ਉਹ ਗੱਡੀ ਨੀਵੀਂ ਤਾਂ ਜਣੀ ਹੈਗੀ ਹੈ, ਪਰ 7 ਸੀਟਰ ਆ, ਚੱਕਰ ਇਹ ਹੈ ਨਾ, ਐਵਰੇਜ 20 ਦੀ।
ਹੂੰ।
ਦੇਖਣਾ ਉਹਦੇ ਵਾਂਗੂ ਆਪਣੇ ਆਰਟੀਕਾ ਟਾਈਪ। ਆਹ ਖੜੀ ਆਰਟੀਕਾ ਪਿੱਛੇ ਬਾਈ, ਉਹ ਦੇ ਖੜੀ ਪਿੱਛੇ ਆਰਟੀਕਾ।
किसी भी नहीं चल रहा है क्या ਗੱਡੀ का?
ਹਾਂ ਹਾਂ, ਵੈਗਨਰ ਖੜੀ ਆ, ਪਰ ਖੜੀ ਪੁਰਾਣਾ ਮਾਡਲ ਆ। ਉਹ ਆਰਟੀਕਾ ਬੈਕ ਸਾਈਡ ਹੈ 7 ਦੀ। ਹਾਂ, ਖੜੀ ਹੈ WagonR, top model, air bag, centre locking. 2,04,000 ਕਹਿ ਰਹੇ ਆ, 11 ਮਾਡਲ ਆ, 2,04,000। ਠੀਕ ਹੈ। ਉਹ ਆਰਟੀਕਾ ਖੜੀ ਬਾਈ ਪਿੱਛੇ। ਹਾਂ ਖੜੀ ਹੈ ਤਾਂ ਦੇਖ ਮਾੜਾ ਜਿਹਾ ਮੂਹਰੇ ਜਾ ਕੇ ਕਿਆ ਕੁਛ ਕਹਿੰਦੀ ਹੈ, ਕਿੰਨੀ ਚੱਲੀ ਹੋਈ ਸ਼ੋਅ ਕਰਦੀ ਹੈ, ਕਿੰਨਾ ਕਿਆ ਕੁਛ ਹੈ।
16 580।
16 ਦਾ 580 ਹੈ, 16 580। ਚੱਲੀ ਨਹੀਂ ਦੱਸੀ ਕਿੰਨੀ ਹੈ ਨਾ। ਚੱਲੀ ਹੋਈ ਕਿੰਨੀ ਹੈ ਬਾਈ ਇਹ?
ਇਹ ਭਾਈ 80 82 ਚਲੀ। ਹਾਂਜੀ।
80 82 ਦੇ ਕਰੀਬ।
80,082।
ਆਹੋ, 80 82 ਮਤਲਬ 90 ਮੰਨ ਲੈ, 9 90 ਹੋ ਗਈ ਇਹ।
ਮੈਂ 80 ਇੱਕ ਹੋ ਗਏ, ਮੇਰੇ 80 ਇੱਕ ਹੋ ਗਏ।
ਵੀ ਦੋਨਾਂ ਨੂੰ ਜੋੜ ਕੇ ਕਹਿੰਦਾ ਤੂੰ ਵੀ ਇੱਕ 60 ਚੱਲ ਲਈ ਫਿਰ।
ਹੋਰ ਕੀ।
ਅੱਛਾ, ਹਾਂ, ਇੱਕ ਹੀ ਮਾਡਲ ਲੱਗਦਾ ਯਾਰ ਆਪਾਂ ਨੂੰ ਹਨਾ ਯਾਰ, ਰੇਟ ਤੇਜ਼ ਹੀ ਹੋਇਆ ਵਾ ਹੁਣ, ਫਿਰ ਇਹੀ ਹੋ ਸਕਦੀ ਗੱਲ।
ਰੇਟ ਜ਼ਿਆਦਾ ਲਾਏ ਹੋਏ ਆ। ਹੈ ਨੀ? ਸਿਆਲ ਕਰਕੇ ਤੇਜ਼ ਆ। ਇਹੀ ਚੱਕਰ ਆ।
ਆ 7 ਲੱਖ 15 ਦੀ ਕਰੇਟਾ ਖੜੀ ਹੈ, 690। ਆਹ i20 ਨਹੀਂ ਖੜੀ ਆ 690, 21 ਮਾਡਲ ਸਪੋਰਟਸ।
i20 ਹੋ ਗੱਡੀ, ਇਹ ਵੀ ਠੀਕ ਹੈ, ਮਾੜੀ ਨਹੀਂ ਹੈਗੀ।
ਗੱਡੀ ਤਾਂ ਵਧੀਆ ਵੇਖ ਆਹ ਵਾਲੀ ਫੋਰਡ ਵਾਲਿਆਂ ਦੀ, ਇਹਦੀ ਵੀ ਬੜੀ ਐਵਰੇਜ ਆ।
ਹਾਂ। ਹੂੰ।
ਹਾਂਜੀ ਵੀਰ ਜੀ, ਕਿਹੜੀ ਕਿਹੜੀ ਦੇਖਦੇ?
ਅੱਜ ਤਾਂ ਖਾਸਾ ਕੁ ਦੇਖਦੇ ਫਿਰਦੇ ਆ, ਮਨ ਤੇ ਚੜਾਉਣ ਲੱਗੇ ਹੋਏ ਆ।
ਤੁਹਾਨੂੰ ਪਤਾ ਹੀ 19-20 ਲੱਖ ਰੁਪਏ ਦੀ ਪੈਂਦੀ ਹੈ।
First owner.
ਚਲੀ ਵੀ ਕੁਛ ਨਹੀਂ ਹੋਈ ਹੈ, 30,000 ਚਲੀ ਹੈ। ਤਾਂ ਹੀ ਮੈਂ ਤੈਨੂੰ ਇੱਕ 18 ਮਾਡਲ ਭੇਜੀ ਹੈ।
ਹੁਣ ਤਾਂ ਗਰਮੀ ਵੀ ਲੱਗ ਗਈ ਆਉਣ। ਆਪਾਂ ਜ਼ਹਿਰੋ ਨੌ ਚੱਲ ਪਿਆ ਤਾਂ ਇੱਕ ਵਾਰ ਇਹਦਾ ਬਾਈ। ਆਰਟੀਗਾ ਤਾਂ ਸੱਚੀ ਆਰਟੀਗਾ ਹੀ ਦੇਖਣੀ ਕਿ ਹੋਰ ਵੀ ਪਸੰਦ ਆ ਕੁਛ?
ਮੈਂ ਤਾਂ ਹੋਰ ਵੀ ਦੇਖ ਰਿਹਾ।
ਅੱਛਾ, ਮੈਨੂੰ ਤਾਂ ਤੂੰ ਵੈਗਨਰ ਟਕਰਾ ਦੇ ਉੱਚਾ ਮਾਡਲ ਕੋਈ।
ਉਹ ਖੜੀ ਉੱਚਾ।
ਉੱਚ ਕਿੱਥੇ ਆ? ਉੱਚ ਗੱਡੀ ਉੱਚੀ ਨਹੀਂ, ਮਾਡਲ ਉੱਚਾ ਕਹਿੰਦਾ ਮੈਂ। ਉਹ ਜਿਹੜੀਆਂ ਚਿੱਬੀ ਆ, ਚਿੱਬੇ ਜੇ ਮੂੰਹ ਵਾਲੀਆਂ ਤਾਂ ਪੁਰਾਣੀਆਂ ਇਹ, ਹੁਣ ਵਾਲੀ ਤੇ ਹੈਲਦੀ ਜਿਹੀਆਂ ਆਉਂਦੀਆਂ।
ਹਲਦੀ ਜਾਂਦੀ ਹੈ।
ਹੈਲਦੀ ਹੈਲਦੀ ਹੈਲਦੀ, ਹਾਂ। ਵੈਗਨਰ ਮਿਲ ਜੂਗੀ ਕੋਈ ਉੱਚਾ ਮਾਡਲ? ਨਹੀਂ ਮਿਲਣੀ ਹੈ ਨਾ। ਚਲੋ, ਇਹਨੇ ਵੀ ਭਾਈ ਸਿਰ ਹਿਲਾ ਛੱਡਿਆ ਬਾਈ ਨੇ। i20 ਹੈ ਨਾ ਆਹ?
ਇਹ ਉਹ ਵਰਨਾ ਹੈ ਜੀ।
ਅੱਛਾ, ਇਹ ਵਰਨਾ ਇਹ। ਅੱਛਾ, 995, 21 ਮਾਡਲ।
ਕਿਹੜੀ ਗੱਲ ਤੇ
ਵੈਗਨਰ ਚਾਹੀਦੀ ਯਾਰ ਬਾਬੇ ਯਾਰ।
ਵੈਗਨਾਰ?
ਕਾਹਤੇ ਨਹੀਂ ਯਾਰ, ਆ ਕਾਹਤੇ ਨਹੀਂ ਰਹੀ ਹੈਗੀਆਂ ਵੈਗਨਰ? ਜੇਕਰ ਹੁਣ ਖੜੀਆਂ ਨਾ ਤਾਂ ਡਾਊਨ ਮਾਡਲ ਖੜੀ, ਜਿਵੇਂ ਕਿ ਆ ਖੜੀ ਬੈਕ ਸਾਈਡ ਤੁਹਾਡੇ ਥੋੜੀ, ਜਿਹੜੇ ਹੁਣ ਨਿਊ ਲੁੱਕ ਵਿੱਚ ਆਈਆਂ ਹੋਈਆਂ ਜਿਹੜੀਆਂ।
ਉਹ ਨਿਕਲੀ ਹੈ ਬਹੁਤ ਬਹੁਤ ਘੱਟ ਲੋਕਾਂ ਨੇ ਲਿੱਤੀ ਹੈ ਜੀ।
ਲੱਤੀ ਲੋਕਾਂ ਨੇ ਘੱਟ ਆ, ਤਾਂ ਹੀ ਵਿਕਣ ਚ ਨਹੀਂ ਆਈਆਂ।
ਵਿਕਣ ਨਹੀਂ ਆ ਰਹੀ ਹੈ ਜੀ।
ਸਹੀ ਗੱਲ ਆ ਤੁਹਾਡੀ। ਉਹ ਵੀ ਖੜੀ ਆ ਤੁਹਾਡੇ ਕੋਲ ਦੂਈ, ਉਹ ਉਵੇਂ ਹੀ ਨਹੀਂ। ਲੈ ਭਾਈ ਮਿੱਤਰਾ, ਗੇੜਾ ਦੇਤਾ ਸਾਰੇ ਪਾਸੇ, ਮੈਂ ਤਾਂ ਗਿਆ ਥੱਕ, ਹੁਣ ਠੰਡਾ ਤੱਤਾ ਪੀਏ ਕੁਛ।
ਲੱਭਦੇ ਹੋਟਲ।
ਹੈਂ?
ਹੋਟਲ ਲੱਭਦੇ ਕਿਤੇ।
ਇਹ ਵੀ ਗੱਲ ਆ। 495 TUV ਹਨਾ। ਗੱਡੀ ਇਹ ਵੀ ਨਹੀਂ ਮਾੜੀ ਹੈਗੀ ਬਾਬੇ। ਉਹ 16 ਮਾਡਲ ਆ ਇਹ ਗੱਡੀ, ਇਹ ਵੀ 7 ਸੀ ਉਹਦੇ ਚ ਆ ਜਾਂਦੀ ਇਹ, ਘੈਂਟ ਗੱਡੀਆਂ ਚ ਆ ਜਾਂਦੀ ਇਹ ਵੀ। ਇੰਜਣ ਗੱਡੀ ਉੱਚੀ ਬਣਾਤੀ, ਬੰਦੇ ਉਨੇ ਕੇ ਬੈਠਦੇ ਇਹਦੇ ਚ। ਬਲੈਰੋ ਜਿੰਨੇ, ਬਲੈਰੋ ਜਿੰਨੇ ਵੀ ਘੱਟੇ ਬੈਠਦੇ, ਮੈਂ ਕਹਿੰਦਾ ਬਲੈਰੋ ਤੋਂ ਕੰਮ ਨਹੀਂ। ਆ ਜਾ ਬਾਈ, ਆ ਜਾ, ਆ ਜਾ। ਤੂੰ ਹੌਰਨ ਨਾ ਮਾਰ ਬਾਈ, ਅਸੀਂ ਆਪੇ ਪਿੱਛੇ ਹਟ ਜਾਣਾ। ਕਾਹਨੂੰ ਖੇਚਲ ਕਰੀ ਭਾਈ ਤੈਂ। ਆਪਾਂ ਫਿਰ ਇਹਦੇ ਮਤਲਬ ਵਿਚਾਲੇ ਵਾਲਾ ਸੀਨ ਛੱਡਿਆ ਏ ਹਨਾ।
ਉਹ ਛੱਡਿਆ ਏ, ਇੱਧਰ ਆ ਗਏ।
ਆਹ ਉੱਥੇ ਤੇ ਨੇ ਇਹ। ਅੱਛਾ, ਇੰਨਾ ਕਿ ਨਹੀਂ, ਉਹਦੇ ਵਿੱਚ ਹੀ ਗਏ ਤੇ ਆਪਾਂ ਗਏ ਸਭ ਤੋਂ ਪਰਲੇ ਚ ਗਏ ਤੇ।
ਗੱਬੇ ਵਾਲਾ ਤਾਂ ਹੈ।
ਹਾਂ, ਆਪਾਂ ਦੇਖਦੇ ਦੇਖਦੇ ਆ ਗਏ ਇੱਧਰ ਨੂੰ।
ਆ ਖੜੀ ਫੋਰਚੂਨਰ ਆ, ਹੋਰ ਵੀ
ਚੱਲ ਆ ਜਾ, ਪੁੱਛੀਏ ਫਿਰ, ਦੇਖੀਏ ਕਿਆ ਕੁਛ ਹੈ ਫੋਰਚੂਨਰ ਦਾ।
ਘਰੇ ਗੱਡੀ ਵੇਚਣੀ ਨਾ, ਮੈਂ ਦਫ਼ਤਰ ਨਹੀਂ ਵੇਚਣੀ, ਇਹ ਚੱਕਰ।
ਹਾਂ, ਫੋਰਚੂਨਰ ਹੀ ਹੈ, ਟਾਇਰ ਟੱਪਾ ਨਵਾਂ ਹੀ ਆ। ਗੱਲ ਹੈ, ਨੋਵਾ ਕ੍ਰਿਸਟਾ ਵੀ ਖੜੀ ਹੈ। ਉਹ ਗੱਡੀਆਂ ਹੀ ਗੱਡੀਆਂ ਭਾਈ। ਇਨੋਵਾ ਖੜੀ ਹੈ ਜਿਹੜੀ, ਇਹ ਹੈਗੀ ਹੈ, ਪ੍ਰਾਈਸ ਪ੍ਰੂਈਸ ਤਾਂ ਨਹੀਂ ਲਿਖਿਆ ਹੋਇਆ ਮੈਨੂੰ ਲੱਗਦਾ ਨਾ, ਲਿਖਿਆ ਵਾ 14 ਲੱਖ, 17 ਮਾਡਲ।
17 ਮਾਡਲ ਹੈ, 82,000 ਦਿੱਲੀ ਵੀ ਕਾਰ।
17 model for sale, 4x4 auto।
85 ਦਾ 85 ਚੱਲੀ।
ਇਹਦਾ ਪ੍ਰਾਈਸ ਹੀ ਨਹੀਂ ਲਿਖ ਰੱਖਿਆ ਇਹਨਾਂ ਨੇ ਭਾਜੀ ਨੇ।
प्राइस है सर 29 50।
29 ਹੈ। 29 50। ਇਹਦਾ ਨਵੇਂ ਦਾ ਪ੍ਰਾਈਸ ਕਿਆ ਯਾਰ ਗੱਡੀ ਦਾ?
ये नहीं है।
ਇਹ ਪਤਾ ਹੀ ਨਹੀਂ ਹੋਣਾ।
ये लेजेंड्रा कन्वर्ट हुई है जो ਨਵੀਂ अभी आ रही इस टाइम। बम्पर चेंज करवाया, टायर अलॉय सारे चेंज हुए।
ਆ ਵਿੱਚ ਵਾਲੀ ਸਾਈਡ ਛੁੱਟ ਗਈ ਹੈ ਨਾ। ਚੱਲ ਹੁਣ ਇੱਧਰ ਇੱਧਰ ਚੱਲਦੇ ਆਂ, ਇੱਧਰ ਵੀ ਦੇਖ ਲੈਂਦੇ ਆ ਫੋਰਸ।
ਕਿਹੜੀ ਦੇਖ ਰਹੇ ਹੋ ਸਰ ਵੈਸੇ?
ਗੱਡੀ ਤਾਂ ਅਸੀਂ ਯਾਰ ਲੈਣੀ ਤਾਂ ਹੈਗੀ ਆ ਹੁਣ ਫਿਲਹਾਲ। ਜੇ ਮੇਰਾ ਮੂਡ ਬਣਦਾ ਤਾਂ ਇੱਕ ਨਾ ਵੈਗਨਾਰ ਨਹੀਂ ਹੋਣੀ ਹੈ ਨਾ ਨੇੜੇ ਤੇੜੇ ਖੜੀ, ਜਿਹੜਾ ਉੱਚਾ ਮਾਡਲ।
ਵੈਗਨਾਰ ਨੀਚਾ ਮਾਡਲ ਹੈ।
ਨੀਚੇ ਨਹੀਂ, ਉੱਚਾ ਮਾਡਲ ਚਾਹੀਦੀ ਸੀਗੀ। ਤੇ ਬਾਕੀ ਐਂ ਤਾਂ ਵੱਡੀ ਗੱਡੀ ਵੀ ਲੈਣੀ ਆ, ਪਰ ਪਲਾਨ ਕਰਦੇ ਆ ਉਹਦੇ ਲਈ। ਬਾਈ ਸਾਹਿਬ ਸਾਡੇ ਬਾਈ ਇੱਧਰ। ਆਹ ਵੀ ਤਾਂ ਸਾਡੀ ਜਿਹੜੀ ਇਹ ਆ ਗਈ ਉਹਨਾਂ ਦੀ ਇੱਕ ਸਕਾਰਪੀਓ, ਪੰਜਾਬ ਦਾ ਨੰਬਰ ਆ, 2022 ਮਾਡਲ, 23 ਲੱਖ। ਕਿੰਨੇ ਦੀ ਕਹਿਤਾ ਨੇ ਹੁਣ ਇਹ ਪੁੱਛੀ ਤਾਂ ਬਾਈ ਨੂੰ, ਪਿੱਛੇ ਹੀ ਆ ਰਿਹਾ ਤੇਰੇ ਕੋਲ। ਇਹਦਾ ਪ੍ਰਾਈਸ ਕੀ ਹੈ ਭਾਜੀ?
इसका है सर
23
23.90, 24 lakh.
ਤੇ ਹਾਂ, 24 ਲੱਖ ਦੇ ਕਰੀਬ ਹੋ ਗਿਆ। ਹਾਂ, ਮਾਡਲ ਵੀ ਉੱਚਾ ਹੀ ਹੈ।
ਕੰਬੇ ਕਿੱਦਾਂ ਨਿਕਲ।
ਸ਼ਾਬਾਸ਼ ਸ਼ਾਬਾਸ਼ ਬੁਲਟ ਵਾਲੇ ਭਾਈਓ, ਸ਼ਾਬਾਸ਼। ਲਓ ਜੀ, ਗੱਲ ਇੱਦਾਂ, ਵੀਡੀਓ ਹੋ ਗਈ ਕਾਫੀ ਜ਼ਿਆਦਾ ਲੰਬੀ ਤੇ ਹੁਣ ਬਾਜ਼ਾਰ ਬਹੁਤ ਬੜਾ ਜੀ। ਆਓ, ਵਿਜ਼ਿਟ ਕਰੋ, ਘੁੰਮ ਫਿਰ ਕੇ ਗੱਡੀ ਲਓ। ਜੇ ਘੁੰਮਣ ਫਿਰ ਜੇ 5-4 ਹਜ਼ਾਰ ਖਰਚਣ ਦੇ ਨਾਲ, ਮਤਲਬ ਤੇਲ ਪਾਣੀ ਜਾਂ 5-4 ਹਜ਼ਾਰ ਦਾ ਖਰਚ ਦਈਏ ਆਪਾਂ ਘੁੰਮ ਫਿਰ ਕੇ, ਤਾਂ ਜੇ ਸਾਨੂੰ 20-25 ਹਜ਼ਾਰ ਦਾ ਕਿਤੇ ਫਾਇਦਾ ਹੁੰਦਾ ਹੋਵੇ, ਖਰਚ ਲੈਣਾ ਚਾਹੀਦਾ ਮੇਰੇ ਹਿਸਾਬ ਦੇ ਨਾਲ। ਸੋ ਠੀਕ ਹੈ ਜੀ, ਐਨੀ ਕੁ ਵੀਡੀਓ ਨੂੰ ਹੁਣ ਤੁਸੀਂ ਪ੍ਰਵਾਨ ਕਰਿਓ। ਤੇ ਇੱਧਰ ਹੈਗਾ ਜੀ 68,000 ਕਿਲੋਮੀਟਰ ਚੱਲੀ ਵੀ ਇਹ। ਚਲੋ ਜੀ, ਠੀਕ ਹੈ ਜੀ।